ਸਿਰਫ ICU 'ਚ ਭੇਜਿਆ, ਉਸ ਤੋਂ ਬਾਅਦ ਉੱਥੇ ਜਾ ਕੇ ਕਿਹੜਾ ਟ੍ਰੀਟਮੈਂਟ ਕਰਦੇ ਆ, ਕਿਵੇਂ ਦਾ ਕਰਦੇ ਆ, ਅੱਧਾ ਘੰਟਾ ਵੇਟ ਕਰਾਂਗੇ, ਉਸ ਤੋਂ ਬਾਅਦ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਔਰ ਅੱਜ ਖਨੌਰੀ ਬਾਰਡਰ ਤੇ ਜਿਹੜੀ ਮਹਾਂ ਪੰਚਾਇਤ ਹੋ ਰਹੀ ਹੈ, ਜਿਹੜਾ 1 ਸਾਲ ਹੋ ਗਿਆ ਸਾਡੇ ਕਿਸਾਨਾਂ ਨੂੰ ਖਨੌਰੀ ਬਾਰਡਰ ਤੇ ਬੈਠਿਆਂ ਨੂੰ। ਜਿਵੇਂ ਸਿਰਸਾ ਸਾਹਿਬ ਬਹੁਤ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਸੀ, ਅਚਾਨਕ ਅੱਜ ਕਿਸਾਨਾਂ ਨੂੰ ਮਿਲਦਿਆਂ ਮਿਲਦਿਆਂ ਉਹਨਾਂ ਦੀ ਛਾਤੀ 'ਚ ਦਰਦ ਆਇਆ। ਉਹ ਦਰਦ ਆਉਂਦਿਆਂ ਹੀ ਉਹ ਥੋੜ੍ਹਾ ਜਿਹਾ ਢਿੱਲੇ ਹੋ ਗਏ ਨੇ। ਉਹਨਾਂ ਨੂੰ ਫੜਿਆ ਤੇ ਅੰਦਰ ਆਪਣੇ ਰਿਹਾਇਸ਼ ਦੇ ਵਿੱਚ ਜਾ ਕੇ ਬੈੱਡ ਤੇ ਲੰਮੇ ਪਾਇਆ। ਉੱਥੇ ਜਿਹੜੀ ਡਾਕਟਰਾਂ ਦੀ ਟੀਮ ਬੈਠੀ ਹੈ, ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਦੇਖ ਰੇਖ ਕਰਦੇ, ਉਹਨਾਂ ਨੇ ਚੈੱਕਅਪ ਕੀਤਾ, ECG ਕੀਤੀ ਹੈ। ਉਹਨਾਂ ਕਿਹਾ ਇਹਨਾਂ ਦੇ ਬਲੌਕੇਜ ਆਈ ਹੈ, ਇਹਨਾਂ ਨੂੰ ਸ਼ਿਫਟ ਕਰਨਾ ਪਏਗਾ। ਔਰ ਐਂਬੂਲੈਂਸ ਨੂੰ ਫੋਨ ਕੀਤਾ, ਤਕਰੀਬਨ 10-15 ਮਿੰਟ ਬਾਅਦ ਐਂਬੂਲੈਂਸ ਆਈ ਹੈ। ਔਰ ਲੋਕਾਂ ਨੂੰ ਜਦੋਂ ਪਤਾ ਲੱਗਾ, ਉੱਥੋਂ ਮਾਹੌਲ ਜਿਹੜਾ ਉਹ ਤਣਾਅਪੂਰਨ ਬਣਿਆ ਹੋਇਆ ਹੈ। ਉਹ ਲੋਕਾਂ ਨੂੰ ਕਿਹਾ ਕਿ ਨਹੀਂ, ਅਸੀਂ ਸਿਰਸਾ ਸਾਹਿਬ ਨੂੰ ਲੈ ਕੇ ਚੱਲੇ ਹਾਂ ਔਰ ਇਹ ਜਿਹੜਾ ਆ ਅਸੀਂ ਉੱਥੇ ਟ੍ਰੀਟਮੈਂਟ ਕਰਾਵਾਂਗੇ ਇਹਨਾਂ ਦਾ, ਤੇ ਉਹ ਅਸੀਂ ਲੈ ਕੇ ਆਏ ਹਾਂ। ਮਾਹੌਲ ਉੱਥੇ ਹੁਣ ਕੁਛ ਠੀਕ ਆ।
ਕਿੰਨੀ ਦੇਰ ਇੱਥੇ ਇਲਾਜ ਰਜਿੰਦਰਾ ਹਸਪਤਾਲ ਵਿੱਚ ਚੱਲਿਆ ਉਹਨਾਂ ਦਾ ਜੀ?
ਇਹਨਾਂ ਨੇ ਅੰਦਰ ਉਹਦਾ ਫਸਟ ਏਡ ਦਿੱਤੀ ਹੈ। ਫਸਟ ਏਡ ਤੋਂ ਬਾਅਦ ਉਹਨਾਂ ਨੇ ਜਿੰਨਾ ਵੀ ਇੱਥੇ ਇਲਾਜ ਕੀਤਾ, ਸਾਡੇ ਸਾਹਮਣੇ ਕੀਤਾ। ਡਾਕਟਰਾਂ ਨੇ ਬਹੁਤ ਉਹਨਾਂ ਦੀ ਦੇਖ ਰੇਖ ਕੀਤੀ ਹੈ। ਹੁਣ ਉਹਨਾਂ ਨੂੰ ਇੱਥੋਂ ICU 'ਚ ਭੇਜਿਆ ਗਿਆ।
ਅੱਛਾ ਜੀ।
ਉੱਥੇ ਕੀ ਕਰਦੇ ਆ, ਕਿਵੇਂ ਅਗਲਾ ਟ੍ਰੀਟਮੈਂਟ ਚੱਲਦਾ, ਮੈਂ ਆਪ ਜੀ ਦੇ ਚੈਨਲਾਂ ਦਾ ਧੰਨਵਾਦ ਕਰਦਾ, ਜਿਹੜੀ ਸਾਡੀ ਆਵਾਜ਼ ਜਿਹੜੀ ਆਮ ਜਨਤਾ ਤੱਕ, ਸਰਕਾਰ ਤੱਕ ਪਹੁੰਚਣੀ ਹੈ। ਔਰ ਤੁਹਾਡੇ ਚੈਨਲਾਂ ਰਾਹੀਂ ਜਿਹੜਾ ਆਵਾਜ਼ ਜਿਹੜੀ ਜਾਂਦੀ ਹੈ, ਉਹਦੇ ਤੇ ਸਾਨੂੰ ਲੱਗਦਾ ਵੀ ਸਾਡਾ ਟ੍ਰੀਟਮੈਂਟ ਵੀ ਚੰਗਾ ਹੋਊਗਾ ਔਰ ਜਿਹੜੀ ਆਮ ਲੋਕਾਂ ਤੱਕ ਆਵਾਜ਼ ਜਾਊਗੀ। ਤੇ ਮੈਂ ਆਮ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਸਿਰਸਾ ਸਾਹਿਬ ਜਿਹੜੇ ਆ ਉਹ ਪਹਿਲਾਂ ਨਾਲੋਂ ਕਾਫੀ ਠੀਕ ਹੈ।
ਫਿਲਹਾਲ ਡਾਕਟਰਾਂ ਦਾ ਕੀ ਕਹਿਣਾ ਹੈ ਕਿ ਕੋਈ ਖਾਸ ਜਿਹੜੀ ਕਿ ਟ੍ਰੀਟਮੈਂਟ ਦਿੱਤਾ ਜਾਏਗਾ ICU ਦੇ ਵਿੱਚ ਜਾਂ ਕਿਸ ਤਰੀਕੇ ਦੇ ਨਾਲ ਇਲਾਜ ਹੁਣ ਕਿੰਨੀ ਦੇਰ ਚੱਲੇਗਾ ਉਹ?
ਇਹਦੇ ਬਾਰੇ ਜੇ ਡਾਕਟਰਾਂ ਨੇ ਕੁਛ ਨਹੀਂ ਸਾਨੂੰ ਕਿਹਾ, ਉਹਨਾਂ ਸਿਰਫ ICU 'ਚ ਭੇਜਿਆ। ਉਸ ਤੋਂ ਬਾਅਦ ਉੱਥੇ ਜਾ ਕੇ ਕਿਹੜਾ ਟ੍ਰੀਟਮੈਂਟ ਕਰਦੇ ਆ, ਕਿਵੇਂ ਦਾ ਕਰਦੇ ਆ, ਅੱਧਾ ਘੰਟਾ ਵੇਟ ਕਰਾਂਗੇ, ਉਸ ਤੋਂ ਬਾਅਦ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਸਾਡੇ ਹੋਰ ਵੀ ਕਿਸਾਨ ਆਗੂ ਇਹ ਪਿੱਛੇ ਆ ਗਏ ਨੇ, ਕਾਰਾਂ 'ਚ ਆ ਗਏ ਨੇ। ਔਰ ਅਸੀਂ ਬਾਕੀ ਕਿਸਾਨ ਆਗੂਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਭਾਈ ਤੁਸੀਂ ਉੱਥੇ ਖਨੌਰੀ ਬਾਰਡਰ ਤੇ ਬੈਠੋ, ਘਰਾਂ ਤੋਂ ਅਜੇ ਜਿਹੜੇ ਇੱਥੇ ਆਏ ਹੋ ਉੱਥੋਂ ਦਾ ਪ੍ਰੋਗਰਾਮ ਤੁਸੀਂ ਅਟੈਂਡ ਕਰੋ, ਪਰ ਇੱਥੇ ਜਿਹੜੀ ਵੀ ਕੋਈ ਟ੍ਰੀਟਮੈਂਟ ਦੇ ਵਿੱਚ ਗੱਲਬਾਤ ਹੁੰਦੀ ਹੈ, ਅਸੀਂ ਉੱਥੇ ਫੋਨ ਤੇ ਕਰਾਂਗੇ ਤੁਹਾਡੇ ਨਾਲ। ਜੇ ਲੋੜ ਪਈ ਤੇ ਉਹਨਾਂ ਨੂੰ ਬੁਲਾਉਣ ਦੀ ਕੋਈ ਗੱਲ ਨਹੀਂ, ਅਸੀਂ ਫੋਨ ਕਰਕੇ ਬੁਲਾ ਵੀ ਲਵਾਂਗੇ। ਪਰ ਟੀਮ ਜਿਹੜੀ ਆ ਸਾਡੀ ਉਹ ਵਧੀਆ ਉੱਥੇ ਕੰਮ ਕਰ ਰਹੇ ਨੇ ਤੇ ਇੱਥੇ ਡਾਕਟਰਾਂ ਦੀ ਟੀਮ ਜਿਹੜੀ ਆ ਉਹ ਅਗਲਾ ਕੀ ਦੇਖ ਰੇਖ ਕਰਦੀ ਹੈ, ਉਹਦੇ ਤੇ ਅਸੀਂ ਆਪਣੇ ਕਿਸਾਨਾਂ ਨੂੰ ਵੀ ਦੱਸਾਂਗੇ ਔਰ ਆਪ ਜੀ ਦੇ ਚੈਨਲ ਰਾਹੀਂ ਲੋਕਾਂ ਤੱਕ।
ਇਸ ਤੋਂ ਪਹਿਲਾਂ ਵੀ ਕੈਂਸਰ ਸਾਹਿਬ ਨੂੰ ਕੋਈ ਸਮੱਸਿਆ ਆਈ ਹੈ ਕੋਈ ਦਿਲ ਦੀ, ਕਦੇ ਇਲਾਜ ਚੱਲਦਾ ਕੋਈ ਪੁਰਾਣਾ ਇਹਨਾਂ ਦਾ ਪਹਿਲਾਂ ਵੀ?
ਆਈ ਹੈ, ਇਹਨਾਂ ਨੂੰ ਪਹਿਲਾਂ ਆਈ ਹੈ, ਪਰ ਉਹਦੇ ਵਿੱਚ ਇਹ ਨਹੀਂ ਸੀ ਸਾਨੂੰ ਪਤਾ ਲੱਗਾ ਕਿ ਇੰਨੀ ਬਲੋਕੇਜ ਹੈ। ਨਾਰਮਲ ਜਿਹਾ ਉਹਨਾਂ ਦੱਸਿਆ ਸੀ, ਉਹ 2-4 ਦਿਨ ਦਵਾਈ ਖਾਧੀ, ਦਰਦ ਨਹੀਂ ਹੋਇਆ। ਉਸ ਤੋਂ ਬਾਅਦ ਕੋਈ ਇਹਨਾਂ ਨੇ ਨਾ ਕੋਈ ਇਹਨਾਂ ਨੇ ਟ੍ਰੀਟਮੈਂਟ ਜ਼ਿਆਦਾ ਕੀਤਾ ਆ। ਜਿਹੜੀ ਉਹਨਾਂ ਦਵਾਈ ਮਾੜੀ ਜਿਹੀ ਦੱਸੀ ਉਹ ਖਾ ਰਹੇ ਸੀਗੇ। ਅੱਜ ਹੁਣ ਇਹ ਅਗਲਾ ਕੀ ਟ੍ਰੀਟਮੈਂਟ ਦੱਸਦੇ ਆ, ਕਿਵੇਂ ਦਾ ਇਲਾਜ ਚੱਲਣਾ, ਉਹ ਜੋ ਹੋਊਗਾ ਉਹ ਆਪ ਜੀ ਦੇ ਚੈਨਲ ਰਾਹੀਂ ਲੋਕਾਂ ਤੱਕ ਤੇ ਆਮ ਕਿਸਾਨਾਂ ਤੱਕ ਦੱਸਿਆ ਵੀ ਜਾਊ।
ਬਸ ਠੀਕ ਹੈ।
ਸਿਰਫ ICU 'ਚ ਭੇਜਿਆ, ਉਸ ਤੋਂ ਬਾਅਦ ਉੱਥੇ ਜਾ ਕੇ ਕਿਹੜਾ ਟ੍ਰੀਟਮੈਂਟ ਕਰਦੇ ਆ, ਕਿਵੇਂ ਦਾ ਕਰਦੇ ਆ, ਅੱਧਾ ਘੰਟਾ ਵੇਟ ਕਰਾਂਗੇ, ਉਸ ਤੋਂ ਬਾਅਦ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ।
ਔਰ ਅੱਜ ਖਨੌਰੀ ਬਾਰਡਰ ਤੇ ਜਿਹੜੀ ਮਹਾਂ ਪੰਚਾਇਤ ਹੋ ਰਹੀ ਹੈ, ਜਿਹੜਾ 1 ਸਾਲ ਹੋ ਗਿਆ ਸਾਡੇ ਕਿਸਾਨਾਂ ਨੂੰ ਖਨੌਰੀ ਬਾਰਡਰ ਤੇ ਬੈਠਿਆਂ ਨੂੰ। ਜਿਵੇਂ ਸਿਰਸਾ ਸਾਹਿਬ ਬਹੁਤ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਸੀ, ਅਚਾਨਕ ਅੱਜ ਕਿਸਾਨਾਂ ਨੂੰ ਮਿਲਦਿਆਂ ਮਿਲਦਿਆਂ ਉਹਨਾਂ ਦੀ ਛਾਤੀ 'ਚ ਦਰਦ ਆਇਆ। ਉਹ ਦਰਦ ਆਉਂਦਿਆਂ ਹੀ ਉਹ ਥੋੜ੍ਹਾ ਜਿਹਾ ਢਿੱਲੇ ਹੋ ਗਏ ਨੇ। ਉਹਨਾਂ ਨੂੰ ਫੜਿਆ ਤੇ ਅੰਦਰ ਆਪਣੇ ਰਿਹਾਇਸ਼ ਦੇ ਵਿੱਚ ਜਾ ਕੇ ਬੈੱਡ 'ਤੇ ਲੰਮੇ ਪਾਇਆ। ਉੱਥੇ ਜਿਹੜੀ ਡਾਕਟਰਾਂ ਦੀ ਟੀਮ ਬੈਠੀ ਹੈ, ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਦੇਖ ਰੇਖ ਕਰਦੇ, ਉਹਨਾਂ ਨੇ ਚੈੱਕਅਪ ਕੀਤਾ, ECG ਕੀਤੀ ਹੈ। ਉਹਨਾਂ ਕਿਹਾ ਇਹਨਾਂ ਦੇ ਬਲੌਕੇਜ ਆਈ ਹੈ, ਇਹਨਾਂ ਨੂੰ ਸ਼ਿਫਟ ਕਰਨਾ ਪਏਗਾ। ਔਰ ਐਂਬੂਲੈਂਸ ਨੂੰ ਫੋਨ ਕੀਤਾ, ਤਕਰੀਬਨ 10-15 ਮਿੰਟ ਬਾਅਦ ਐਂਬੂਲੈਂਸ ਆਈ ਹੈ। ਔਰ ਲੋਕਾਂ ਨੂੰ ਜਦੋਂ ਪਤਾ ਲੱਗਾ, ਉੱਥੋਂ ਮਾਹੌਲ ਜਿਹੜਾ ਉਹ ਤਣਾਅਪੂਰਨ ਬਣਿਆ ਹੋਇਆ ਹੈ। ਉਹ ਲੋਕਾਂ ਨੂੰ ਕਿਹਾ ਕਿ ਨਹੀਂ, ਅਸੀਂ ਸਿਰਸਾ ਸਾਹਿਬ ਨੂੰ ਲੈ ਕੇ ਚੱਲੇ ਹਾਂ ਔਰ ਇਹ ਜਿਹੜਾ ਆ ਅਸੀਂ ਉੱਥੇ ਟਰੀਟਮੈਂਟ ਕਰਾਵਾਂਗੇ ਇਹਨਾਂ ਦਾ, ਤੇ ਉਹ ਅਸੀਂ ਲੈ ਕੇ ਆਏ ਹਾਂ। ਮਾਹੌਲ ਉੱਥੇ ਹੁਣ ਕੁਛ ਠੀਕ ਆ।
ਕਿੰਨੀ ਦੇਰ ਇੱਥੇ ਇਲਾਜ ਰਜਿੰਦਰਾ ਹਸਪਤਾਲ ਵਿੱਚ ਚੱਲਿਆ ਉਹਨਾਂ ਦਾ ਜੀ?
ਇਹਨਾਂ ਨੇ ਅੰਦਰ ਉਹਦਾ ਫਸਟ ਏਡ ਦਿੱਤੀ ਹੈ। ਫਸਟ ਏਡ ਤੋਂ ਬਾਅਦ ਉਹਨਾਂ ਨੇ ਜਿੰਨਾ ਵੀ ਇੱਥੇ ਇਲਾਜ ਕੀਤਾ, ਸਾਡੇ ਸਾਹਮਣੇ ਕੀਤਾ। ਡਾਕਟਰਾਂ ਨੇ ਬਹੁਤ ਉਹਨਾਂ ਦੀ ਦੇਖ ਰੇਖ ਕੀਤੀ ਹੈ। ਹੁਣ ਉਹਨਾਂ ਨੂੰ ਇੱਥੋਂ ICU 'ਚ ਭੇਜਿਆ ਗਿਆ।
ਅੱਛਾ ਜੀ।
ਉੱਥੇ ਕੀ ਕਰਦੇ ਆ, ਕਿਵੇਂ ਅਗਲਾ ਟਰੀਟਮੈਂਟ ਚੱਲਦਾ, ਮੈਂ ਆਪ ਜੀ ਦੇ ਚੈਨਲਾਂ ਦਾ ਧੰਨਵਾਦ ਕਰਦਾ, ਜਿਹੜੀ ਸਾਡੀ ਆਵਾਜ਼ ਜਿਹੜੀ ਆਮ ਜਨਤਾ ਤੱਕ, ਸਰਕਾਰ ਤੱਕ ਪਹੁੰਚਣੀ ਹੈ। ਔਰ ਤੁਹਾਡੇ ਚੈਨਲਾਂ ਰਾਹੀਂ ਜਿਹੜਾ ਆਵਾਜ਼ ਜਿਹੜੀ ਜਾਂਦੀ ਹੈ, ਉਹਦੇ ਤੇ ਸਾਨੂੰ ਲੱਗਦਾ ਵੀ ਸਾਡਾ ਟਰੀਟਮੈਂਟ ਵੀ ਚੰਗਾ ਹੋਊਗਾ ਔਰ ਜਿਹੜੀ ਆਮ ਲੋਕਾਂ ਤੱਕ ਆਵਾਜ਼ ਜਾਊਗੀ। ਤੇ ਮੈਂ ਆਮ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਸਿਰਸਾ ਸਾਹਿਬ ਜਿਹੜੇ ਆ, ਉਹ ਪਹਿਲਾਂ ਨਾਲੋਂ ਕਾਫੀ ਠੀਕ ਹੈ।
ਫਿਲਹਾਲ ਡਾਕਟਰਾਂ ਦਾ ਕੀ ਕਹਿਣਾ ਹੈ ਕਿ ਕੋਈ ਖਾਸ ਜਿਹੜੀ ਕਿ ਟ੍ਰੀਟਮੈਂਟ ਦਿੱਤਾ ਜਾਏਗਾ ICU ਦੇ ਵਿੱਚ ਜਾਂ ਕਿਸ ਤਰੀਕੇ ਦੇ ਨਾਲ ਇਲਾਜ ਕਿੰਨੀ ਦੇਰ ਚੱਲੇਗਾ ਉਹ?
ਇਹਦੇ ਬਾਰੇ ਜੇ ਡਾਕਟਰਾਂ ਨੇ ਕੁਛ ਨਹੀਂ ਸਾਨੂੰ ਕਿਹਾ, ਉਹਨਾਂ ਸਿਰਫ ICU 'ਚ ਭੇਜਿਆ। ਉਸ ਤੋਂ ਬਾਅਦ ਉੱਥੇ ਜਾ ਕੇ ਕਿਹੜਾ ਟਰੀਟਮੈਂਟ ਕਰਦੇ ਆ, ਕਿਵੇਂ ਦਾ ਕਰਦੇ ਆ, ਅੱਧਾ ਘੰਟਾ ਵੇਟ ਕਰਾਂਗੇ। ਉਸ ਤੋਂ ਬਾਅਦ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਸਾਡੇ ਹੋਰ ਵੀ ਕਿਸਾਨ ਆਗੂ ਇਹ ਪਿੱਛੇ ਆ ਗਏ ਨੇ, ਕਾਰਾਂ 'ਚ ਆ ਗਏ ਨੇ। ਔਰ ਅਸੀਂ ਬਾਕੀ ਕਿਸਾਨ ਆਗੂਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਭਾਈ ਤੁਸੀਂ ਉੱਥੇ ਖਨੌਰੀ ਬਾਰਡਰ ਤੇ ਬੈਠੋ, ਘਰਾਂ ਤੋਂ ਅਜੇ ਜਿਹੜੇ ਇੱਥੇ ਆਏ ਹੋ ਉੱਥੋਂ ਦਾ ਪ੍ਰੋਗਰਾਮ ਤੁਸੀਂ ਅਟੈਂਡ ਕਰੋ, ਪਰ ਇੱਥੇ ਜਿਹੜੀ ਵੀ ਕੋਈ ਟਰੀਟਮੈਂਟ ਦੇ ਵਿੱਚ ਗੱਲਬਾਤ ਹੁੰਦੀ ਹੈ, ਅਸੀਂ ਉੱਥੇ ਫੋਨ ਤੇ ਕਰਾਂਗੇ ਤੁਹਾਡੇ ਨਾਲ। ਜੇ ਲੋੜ ਪਈ ਤੇ ਉਹਨਾਂ ਨੂੰ ਬੁਲਾਉਣ ਦੀ ਕੋਈ ਗੱਲ ਨਹੀਂ, ਅਸੀਂ ਫੋਨ ਕਰਕੇ ਬੁਲਾ ਵੀ ਲਵਾਂਗੇ। ਪਰ ਟੀਮ ਜਿਹੜੀ ਆ ਸਾਡੀ ਉਹ ਵਧੀਆ ਉੱਥੇ ਕੰਮ ਕਰ ਰਹੇ ਨੇ ਤੇ ਇੱਥੇ ਡਾਕਟਰਾਂ ਦੀ ਟੀਮ ਜਿਹੜੀ ਆ ਉਹ ਅਗਲਾ ਕੀ ਦੇਖ ਰੇਖ ਕਰਦੀ ਹੈ, ਉਹਦੇ ਤੇ ਅਸੀਂ ਆਪਣੇ ਕਿਸਾਨਾਂ ਨੂੰ ਵੀ ਦੱਸਾਂਗੇ ਔਰ ਆਪ ਜੀ ਦੇ ਚੈਨਲ ਰਾਹੀਂ ਲੋਕਾਂ ਤੱਕ।
ਇਸ ਤੋਂ ਪਹਿਲਾਂ ਵੀ ਸਿਰਸਾ ਸਾਹਿਬ ਨੂੰ ਕੋਈ ਸਮੱਸਿਆ ਆਈ ਹੈ ਕੋਈ ਦਿਲ ਦੀ, ਕਦੇ ਇਲਾਜ ਚੱਲਦਾ ਕੋਈ ਪੁਰਾਣਾ ਇਹਨਾਂ ਦਾ ਪਹਿਲਾਂ ਵੀ?
ਆਈ ਹੈ, ਇਹਨਾਂ ਨੂੰ ਪਹਿਲਾਂ ਆਈ ਹੈ, ਪਰ ਉਹਦੇ ਵਿੱਚ ਇਹ ਨਹੀਂ ਸੀ ਸਾਨੂੰ ਪਤਾ ਲੱਗਾ ਕਿ ਇੰਨੀ ਬਲੋਕੇਜ ਹੈ। ਨਾਰਮਲ ਜਿਹਾ ਉਹਨਾਂ ਦੱਸਿਆ ਸੀ, ਉਹ 2-4 ਦਿਨ ਦਵਾਈ ਖਾਧੀ, ਦਰਦ ਨਹੀਂ ਹੋਇਆ। ਉਸ ਤੋਂ ਬਾਅਦ ਕੋਈ ਇਹਨਾਂ ਨੇ ਨਾ ਕੋਈ ਇਹਨਾਂ ਨੇ ਟਰੀਟਮੈਂਟ ਜ਼ਿਆਦਾ ਕੀਤਾ ਆ। ਜਿਹੜੀ ਉਹਨਾਂ ਦਵਾਈ ਮਾੜੀ ਜੀ ਦੱਸੀ, ਉਹ ਖਾ ਰਹੇ ਸੀਗੇ। ਅੱਜ ਹੁਣ ਇਹ ਅਗਲਾ ਕੀ ਟਰੀਟਮੈਂਟ ਦੱਸਦੇ ਆ, ਕਿਵੇਂ ਦਾ ਇਲਾਜ ਚੱਲਣਾ, ਉਹ ਜੋ ਹੋਊਗਾ ਉਹ ਆਪ ਜੀ ਦੇ ਚੈਨਲ ਰਾਹੀਂ ਲੋਕਾਂ ਤੱਕ ਤੇ ਆਮ ਕਿਸਾਨਾਂ ਤੱਕ ਦੱਸਿਆ ਵੀ ਜਾਊਗਾ।
ਬਸ ਠੀਕ ਹੈ।